ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਘੱਲ ਖੁਰਦ ਦੇ ਵਿੱਚ। ਇਹ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਤੇ ਇਹ ਪਿੰਡ ਰਹਿ ਜਾਂਦਾ ਵਾ ਮਿੱਤਰੋ ਵਾੜਾ ਭਾਈ ਕਿਉਂ ਤੋਂ ਜੌੜੀਆਂ ਨਹਿਰਾਂ ਜਿਹੜੀਆਂ, ਉਹ ਨਹਿਰਾਂ ਦੇ ਵਿਚਾਲੜੀ ਪਰੜੀ, ਪਰਲੇ ਪਾਸੇ ਵਾਲੀ ਪਰੜੀ ਜਿਹੜੀ ਸਿੱਧੀ ਇਸ ਪਿੰਡ ਦੇ ਵਿੱਚ ਐਂਟਰੀ ਮਾਰਦੀ ਆ। ਤੇ ਫਿਰੋਜ਼ਪੁਰ ਤੋਂ ਮੋਗਾ 2 ਰੋਡ ਆ ਜਿਹੜਾ, ਉਸ ਰੋਡ ਦੇ ਉੱਤੇ, ਫਿਰੋਜ਼ਪੁਰ ਮੋਗਾ ਰੋਡ ਆ ਜਿਹੜਾ, ਉਸ ਰੋਡ ਦੇ ਉੱਤੇ ਪਿੰਡ ਰਹਿ ਜਾਂਦਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਔਰ ਘਰੇਲੂ ਪਰਿਵਾਰ ਦੇ ਘਰੋਂ ਤੁਹਾਨੂੰ ਵੀਡੀਓ ਵਿਖਾਉਣ ਲੱਗਾ ਮਿੱਤਰੋ। ਇੱਕ ਮੈਂ ਵਿਖਾਉਣੀ ਆ ਤੁਹਾਨੂੰ ਝੋਟੀ ਸੂਣ ਵਾਲੀ, ਦੋ ਤੁਹਾਨੂੰ ਕੱਟੀਆਂ ਵਿਖਾਉਣੀਆਂ, ਤਿੰਨ ਨਗ ਵਿਖਾਉਣੇ ਆ ਟੋਟਲ ਆਪਾਂ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ, ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਵਧੀਆ ਬਾਈ, ਠੀਕ ਠਾਕ ਜੀ।
ਸਿਹਤਾਂ, ਘਰ ਪਰਿਵਾਰ ਠੀਕ ਆ ਵੀਰੇ?
ਹਾਂ ਬਾਈ, ਸਭ ਠੀਕ ਠਾਕ।
ਠੀਕ ਆ, ਚਲੋ ਸ਼ੁਕਰ ਆ। ਬਾਈ ਇੱਕ ਵਾਰੀ ਨਾਮ ਦੱਸੀਏ ਆਪਣਾ।
ਨਾਮ ਮੇਰਾ ਅਵਤਾਰ ਸਿੰਘ ਆ ਜੀ।
Avtar Singh son of?
Son of Jasvir Singh.
Jasvir Singh.
ਹਾਂ।
Avtar ਬਾਈ, ਝੋਟੀ ਸੂੰਦੀ ਜਿਹੜੀ ਕਿੰਨਵਾਂ ਸੂਆ ਸੂ ਰਹੀ ਆ?
ਇਹ ਦੂਜੇ ਸੂਏ ਬਾਈ।
ਦੂਜੇ ਸੂਏ ਸੂ ਰਹੀ ਹੈ।
ਹਾਂ ਬਾਈ, ਦੂਜੇ ਸੂਏ।
ਤੇ ਕਿੰਨੇ ਦਿਨ ਲੈ ਜੂਗੀ ਅਵਤਾਰ ਬਾਈ?
ਇਹ ਲੈ ਜੂ ਬਾਈ 10-12 ਦਿਨ।
10-12 ਦਿਨ ਹਜੇ ਲੈ ਜੂਗੀ ਹੈ।
ਹਾਂ ਹਾਂ ਹਾਂ।
ਦੁੱਧ ਦਾ ਕੀ ਰਿਕਾਰਡ ਆ ਬਾਈ ਅਵਤਾਰ?
ਦੁੱਧ ਪਹਿਲੇ ਸੂਏ ਨੇ 12 ਲੀਟਰ ਆਪਣੇ ਕੋਲ ਦਿੱਤਾ।
ਪਹਿਲੇ ਸੂਏ ਨੇ 12 ਕਿਲੋ ਦੁੱਧ ਆਪਣੇ ਘਰੇ ਦਿੱਤਾ ਹੋਇਆ ਹੈ।
ਹਾਂਜੀ ਹਾਂ।
ਤੇ ਚਵਾ ਚਵੂ ਕਿਵੇਂ ਰਿਹਾ ਬਾਈ?
ਚਵਾ ਇੱਕ ਨੰਬਰ ਪੋਲਾ ਬਾਈ।
ਠੀਕ ਆ ਬਾਈ, ਠੀਕ ਆ।
ਲੇਵਾ ਲੂਵਾ ਦਿਨਾਂ ਤੇ ਵਧੀਆ ਚੌੜਾ ਵਧੀਆ ਬਣਾਊਗੀ।
ਵਧੀਆ ਬਰੀਕੀ ਵਾਲਾ ਤਿਆਰ ਕਰਦੀ ਹੋਣੀ ਆ।
ਹਾਂ ਹਾਂ ਹਾਂ।
ਠੀਕ ਆ ਬਾਈ, ਠੀਕ ਆ। ਤੇ ਬਾਈ ਫਿਰ ਇਹ ਹੁਣ ਵੇਚਣੀ ਆਪਾਂ?
ਹਾਂ ਬਾਈ, ਸੇਲ ਕਰਨੀ ਹੈ।
ਦਿਨ ਕਿੰਨੇ ਕੁ ਹਜੇ ਮੰਨ ਲਾ ਲੈ ਜੂਗੀ ਯਾਰ?
ਦਿਨ ਬਸ 12 ਕੁ ਦਿਨ, 12-13 ਬਸ।
ਤੇ ਫਿਰ ਲੇਵਾ ਤਾਂ ਚੰਗਾ ਤਿਆਰ ਕਰ ਜਾਂਦੀ ਹੋਣੀ ਹੈ।
ਹਾਂ, ਲੇਵਾ ਬਾਈ ਉਦੋਂ ਬਣਾਊਗੀ, ਮੌਕੇ ਤੇ ਬਣਾਉਂਦੀ ਹੈ। ਪਹਿਲੇ ਸੂਏ ਵੀ ਨੇ ਮੌਕੇ ਤੇ ਬਣਾਇਆ।
ਠੀਕ ਆ। ਤੇ ਪਹਿਲੇ ਸੂਏ ਦੁੱਧ ਕਿੰਨੇ ਕੁ ਦੇ ਗਈ ਸੀ ਬਾਈ?
ਦੂਜੇ ਸੂਏ 12 ਕੁ ਲੀਟਰ। 12 ਲੀਟਰ ਵਧੀਆ ਆਰਾਮ ਨਾਲ।
ਠੀਕ ਆ। ਤੇ ਐਤਕੀ ਇਹ ਕਿਹੜੇ ਸੀਮਨ ਤੋਂ ਗੱਭਣ ਕਰਾਤੀ ਬਾਈ?
ਇਹ ਅਰਜਨ ਕੁੰਗੜ।
ਅਰਜਨ ਕੁੰਗੜ ਤੋਂ ਹੈ।
ਅਰਜਨ ਕੁੰਗੜ ਦਾ ਟੀਕਾ ਲੱਗਾ।
ਠੀਕ ਆ ਬਾਈ, ਠੀਕ ਆ। ਤੇ ਫਿਰ ਰੇਟ ਬਾਈ ਇਹਦਾ ਕੀ ਰਹੂਗਾ?
ਰੇਟ ਇਹ ਤਾਂ ਬਾਈ ਆਪਾਂ 1.18 ਦੀ ਦੇਵਾਂਗੇ।
1,18,000 ਦੀ। ਮਾਣ ਤਾਣ ਕੋਈ ਇਹਦੇ ਵਿੱਚ?
ਮਾਣ ਤਾਣ ਮਾੜਾ ਮੋਟਾ ਕਰ ਦਿਆਂਗੇ ਜੇ ਕੋਈ ਆਊਗਾ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂ
ਕੱਢੀਏ ਬਾਹਰ ਨੂੰ ਬਾਈ ਮਾੜਾ ਜਿਹਾ, ਤੋਰੀ ਗਾ।
ਹਾਂ, ਤੋਰ ਦਿੰਦੇ।
ਹਾਂ, ਲੈ ਵੀ ਮਿੱਤਰੋ, ਦੂਜਾ ਸੂਆ ਸੂੰਦੀ ਆ, ਢਾਕ ਤਲਵਾਰੀ ਆ ਝੋਟੀ। ਢਾਕ ਤਲਵਾਰੀ ਝੋਟੀ ਨੂੰ ਕਈ ਭਰਾ ਮਾੜੀ ਕਹਿੰਦੇ ਆ ਤੇ ਕਈ ਭਰਾ ਇਹਨੂੰ ਚੰਗੀ ਵੀ ਬਹੁਤ ਗਿਣਦੇ ਆ, ਕਿਉਂਕਿ ਐਡੋ ਅੱਡੀ ਆਪਦੇ ਤੇ ਡਿਪੈਂਡ ਆ। ਵੈਸੇ ਜਾਨਵਰ ਦੁੱਧ ਵਾਲੇ ਪੱਖ ਤੋਂ ਹੋਣਾ ਚਾਹੀਦਾ ਬਾਈ ਮਿੱਤਰੋ, ਬਾਕੀ ਤਾਂ ਗੱਲਾਂ ਵਾਹਿਗੁਰੂ ਤੇ ਛੱਡਣੀਆਂ ਚਾਹੀਦੀਆਂ। ਆਪਣੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪੈਣਾ ਨਹੀਂ ਚਾਹੀਦਾ, ਮੇਰੀ ਸੋਚ ਤਾਂ ਇਹ ਆ, ਕਿਉਂਕਿ ਵਹਿਮ ਭਰਮ ਵੀ ਬੰਦੇ ਨੂੰ ਕਈ ਵਾਰੀ ਕਈ ਜ਼ਿੰਦਗੀਆਂ ਤੋਂ ਦੂਰ ਕਰ ਜਾਂਦੇ ਆ।
ਇੱਕ ਤੈਨੂੰ ਦੱਸਦਾ ਬਾਈ ਹੋਰ,
ਹਾਂ,
ਇਹਨੂੰ ਫੀਡ ਜਿਹੜੀ ਮਰਜ਼ੀ ਪਾ, ਪੀਸਿਆ ਪਾ, ਚਾਕ ਪਾ, ਜਿਹੜੀ ਮਰਜ਼ੀ ਫੀਡ ਪਾ, ਦਾਣਾ ਘਰ ਦਾ ਪਾ, ਉਹੀ ਖਾ ਲੈਂਦੀ।
ਅੱਛਾ, ਹੂੰ ਹੂੰ,
ਇਹ ਨੀ ਵੀ ਆਹ ਨਹੀਂ ਖਾਂਦੀ, ਉਹ ਨਹੀਂ ਖਾਂਦੀ।
ਠੀਕ ਆ। ਤੇ ਲੰਮਾ ਸਮਾਂ ਕਿੰਨਾ ਕੁ ਦੁੱਧ ਪਿਆ ਗਈ ਸੀ ਇਹ?
7 ਮਹੀਨੇ ਤੋਂ 7.25 ਮਹੀਨੇ ਦੁੱਧ ਪਿਆ ਗਈ ਇਹ ਥੋੜ੍ਹੀ ਜਿਹੀ।
ਇਹ ਪਿਆ ਗਈ ਹੈ ਪਹਿਲੇ ਸੂਏ ਦੇ ਵਿੱਚ ਹੀ।
ਹਾਂ, ਇਹ ਲੱਸੀ ਤਾਂ ਰਹਿ ਗਈ ਥੋੜ੍ਹੀ ਜਿਹੀ, ਅਸੀਂ ਭੁੱਲ ਗਏ ਦਿਨ, ਅਸੀਂ ਚੋਈ ਗਏ, ਆਪ ਛੱਡੀ ਇਹ, ਆਪ ਛੱਡੀ ਆ ਤੇ ਐਂ ਦਿਨ ਭੁੱਲ ਗਏ ਅਸੀਂ ਤੇ ਥੋੜ੍ਹਾ ਜਿਹਾ ਨਾ ਤਾਂ ਥੋੜ੍ਹੀ ਲੱਸੀ ਰਹਿ ਗਈ, ਲੱਗਦੀ ਜਿਵੇਂ ਲੱਸੀ ਹੈ ਨਹੀਂ, ਮਤਲਬ ਸਾਨੂੰ ਐਂ ਲੱਗਦਾ ਵੀ ਅਸੀਂ ਦਿਨ ਭੁੱਲ ਗਏ ਅਸੀਂ।
ਹੂੰ, ਆਪ ਛੱਡੀ ਹੈ। ਹੂੰ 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 ਹੂੰ। ਨਹੀਂ, ਠੀਕ ਆ, ਕੁੱਲ ਮਿਲਾ ਕੇ ਨਵਾਈ ਧਵਾਈ ਕਰਕੇ ਨਹੀਂ ਲੱਗਦੀ ਆਪਾਂ ਨੂੰ।
ਫਿਰ ਡੈਰੀ ਡੈਰੀ ਵੇਖੀ। ਹਾਂ, ਬਾਕੀ ਡੈਰੀ ਲੱਭੀ ਫੇਰ ਸਾਨੂੰ ਪਤਾ ਲੱਗਾ ਵੀ ਦਿਨਾਂ ਤੇ।
ਠੀਕ ਆ, ਠੀਕ ਆ।
ਹਾਂ, ਵੀ ਅਸੀਂ ਤਾਂ ਭੁੱਲ ਚੱਲੇ ਸੀਗੇ।
ਤੇ ਇਹ ਅੱਗੇ ਖੜੀ ਮਾੜਾ ਜਿਹਾ ਲੇਵਾ ਵਿਖਾਈਏ, ਉਵੇਂ ਝੋਟੀ ਵਿਖਾਉਂਦੀ ਨਹੀਂ।
ਹਾਂ, ਵਿਖਾ
ਮਾੜਾ ਜਿਹਾ ਨੇੜੇ ਖੜੀ ਜਾਂਦੇ, ਆਪਾਂ ਇਹਦਾ ਲੇਵਾ ਵਿਖਾ ਦਈਏ ਯਾਰ, ਉਵੇਂ ਡਰਦੀ ਆ ਸਾਡੇ ਤੋਂ ਤਾਂ ਥੋੜਾ ਜਿਹਾ।
ਲੇਵਾ ਵਿਖਾ ਦੇ ਮਾੜਾ ਜਿਹਾ। ਡਰਦੇ ਆ ਨਾ ਪਸ਼ੂ, ਬਗਾਨਾ ਬੰਦਾ ਕਰਕੇ ਆਇਆ ਕਰਕੇ ਥੋੜਾ ਡਰ ਜਾਂਦਾ ਪਸ਼ੂ। ਮਗਰ ਦੀ ਹੋ ਜਾ,
ਉੱਤੋਂ ਦੂਰ ਦੀ ਹੋ ਜਾ, ਬਹੁਤ ਦੂਰ ਦੀ।
ਦੂਰ ਦੀ ਹੋ ਜਾ।
ਚੱਲ ਰਹਿਣ ਦੇ ਫਿਰ, ਕੋਈ ਨਾ। ਤੇ ਰੇਟ ਇਹਦਾ 1,18,000 ਰੁਪਈਆ, ਸੂਆ ਇਹ ਦੂਜਾ ਵਾ, 12 ਦਿਨ ਬਾਕੀ ਆ।
ਫੇਰ ਖੂਬੀ ਇਹਦੀ ਇਹ ਚੋ ਜਿਹੜਾ ਮਰਜ਼ੀ ਲਵੇ ਬੰਦਾ ਚੋਲੇ, ਜਵਾਕ ਚੋਲੇ, ਬੰਦਾ ਚੋਲੇ, ਬੁੜੀ ਚੋਲੇ, ਜਿਹੜਾ ਮਰਜ਼ੀ ਚੋਲੇ, ਸਾਰੀਆਂ ਖੂਬੀਆਂ ਹੀ ਇਹਦੇ 'ਚ।
ਅੱਛਾ, ਵੀ ਕੋਈ ਹੱਥ ਹੁੱਥ ਦਾ ਨਹੀਂ ਕਰਦੀ। ਠੀਕ ਆ ਬਾਈ ਫਿਰ ਯਾਰ, ਠੀਕ ਆ। ਤੇ ਆਹ ਬਾਈ ਕੱਟੀਆਂ ਵੀ ਦੋ ਵੇਚਣੀਆਂ?
ਇਹ ਦੋ ਕੱਟੀਆਂ ਵੀ ਆਪਾਂ ਦੇ ਦਿਆਂਗੇ।
ਠੀਕ ਆ। ਤੇ ਆਹ ਕੱਟੀ ਕਾਲੀ ਦੀ ਕਿੰਨੀ ਉਮਰ ਆ ਯਾਰ ਬਾਈ?
ਇਹ 1.5 ਸਾਲ ਇਹਦੀ ਉਮਰ ਆ ਤੇ ਡੇਢ ਹੀ ਆ ਉਹਦੀ ਬੱਲੀ ਦੀ ਆ।
ਦੋਵਾਂ ਦੀ ਇੱਕੋ ਜਿਹੀ ਉਮਰ ਹੀ ਆ, ਹੈਂ?
ਹਾਂ, ਉਹ ਕਾਲੀ ਹੈਗੀ ਆ ਭਲੂਰ ਵਾਲੇ ਵੀਰੂ ਸਾਹਣ ਦੀ ਧੀ ਆ।
ਤੇ ਇਹ ਕਿਹੜੇ ਸੀਮਨ ਦੀ ਆ ਬਾਈ ਕਾਲੀ? ਠੀਕ ਆ ਬਾਈ, ਭਲੂਰ ਵਾਲੇ ਬਾਈ ਜਿਹੜਾ ਜਗਦੇਵ ਕੋਲੇ ਆ।
ਹਾਂ, ਉਹ ਤੋਂ ਲਿਆਂ ਆਪਾਂ ਕਰਾਈ ਸੀ ਮੱਝ ਕ੍ਰਾਸ, ਇਹ ਉਹਦੀ ਧੀ ਆ।
ਠੀਕ ਆ, ਠੀਕ ਆ,
ਉਹ ਹੈਗੀ ਆ ਸਰਕਾਰੀ ਟੀਕੇ ਦੀ, ਆਪਣੇ ਹਸਪਤਾਲ ਸਰਕਾਰੀ, ਉਹ ਤੋਂ ਲਵਾਏ ਸੀ ਟੀਕਾ, ਉਹਦੀ ਧੀ ਆ।
ਠੀਕ ਆ ਬਾਈ, ਠੀਕ ਆ। ਤੇ ਦੋਵੇਂ ਕੱਟੀਆਂ ਡੇਢ ਡੇਢ ਸਾਲ ਦੀਆਂ ਹੈ। ਇਹਨਾਂ ਦੀ ਮਾਂ ਦੇ ਦੁੱਧ ਬਾਈ ਕਿੰਨੇ ਕੁ ਸੀ
ਹਾਂਜੀ ਹਾਂ, ਇਹਦਾ ਤਾਂ ਸੀਗਾ ਦੱਸਦੇ 18 ਕੁ ਲੀਟਰ ਯਾਰ, ਆਪਾਂ ਲਈ ਸੀ ਕੱਟੀ ਇਹ ਕਿਸੇ ਤੋਂ, ਯਾਰ ਬੇਲੀ ਤੋਂ, 18 ਕੁ ਲੀਟਰ ਉਹਨਾਂ ਨੇ ਦੱਸਿਆ ਸੀ ਇਹਦਾ ਰਿਕਾਰਡ।
ਕਾਲੀ ਦਾ ਹੈ? ਠੀਕ ਆ, ਠੀਕ ਆ। ਤੇ ਉਹ ਪਰਲੀ ਬਾਈ?
ਉਹ ਇਸੇ ਦੀ ਧੀ ਆ, ਉਹ ਇਹਦੀ ਪਹਿਲੇ ਸੂਏ ਦੀ।
ਅੱਛਾ, ਪਹਿਲੇ ਸੂਏ ਦੀ ਹੈ।
ਹਾਂ ਮਾਵਾ, ਹਾਂ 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 ਬਾਈ,
ਫਿਰ ਤਾਂ ਮਾਵਾਂ ਧੀਆਂ ਹੀ ਹੋ ਸਕਦਾ ਇਕੱਠੀਆਂ ਚਲੀਆਂ ਜਾਣ ਹਨਾ। ਹਾਂ, ਤੇ ਬਾਈ ਫਿਰ ਇਹਨਾਂ ਦਾ ਰੇਟ ਬਾਈ ਕੀ ਕਰਾਂਗੇ ਆਪਾਂ ਦੋਵਾਂ ਦਾ?
ਇਹਨਾਂ ਦਾ ਬਾਈ ਆਪਾਂ ਫੋਨ ਤੇ ਕਰ ਲਾਂਗੇ ਜੇ ਕੋਈ ਗਾਹਕ ਪੈਸੇ ਦੇਊਗਾ, ਚੰਗੇ ਭਰੂਗਾ ਤਾਂ।
ਠੀਕ ਆ ਬਈ, ਓਕੇ, ਠੀਕ ਆ, ਠੀਕ ਆ, ਠੀਕ।
ਵੈਸੇ ਦੇਣ ਨੂੰ ਮੇਰਾ ਜੀਅ ਨਹੀਂ ਕਰਦਾ ਜੀ, ਸ਼ੌਂਕ ਨਾਲ ਮੈਂ ਰੱਖੀਆਂ ਕੱਟੀਆਂ ਸੀਗੀਆਂ।
ਹਾਂ, ਇਹ ਤਾਂ ਗੱਲ ਬਣਨ ਵਾਲੀਆਂ ਹੀ ਆ ਬਾਈ, ਹੋਰ ਸਾਲ ਨੂੰ ਇਹਨਾਂ ਨੇ ਮੱਝਾਂ ਬਣ ਜਾਣੀਆਂ।
ਹਾਂ, ਪਰ ਹੁਣ ਮੇਰੀ ਥੋੜ੍ਹੀ ਜਿਹੀ ਘਰਾਂ ਦੀ ਮਜਬੂਰੀ ਤੈਨੂੰ ਪਤਾ ਕੋਈ ਹੋ ਜਾਂਦੀਆਂ।
ਸਹੀ ਆ ਬਾਈ, ਗਹਿਣਾ ਆਪਣਾ ਤਾਂ ਭਰਾ ਇਹ।
ਹਾਂ, ਪਰ ਮੈਨੂੰ ਸ਼ੌਂਕ ਕਰਕੇ ਮੈਂ ਆਪ ਆਵੇ ਆਪ ਘਰੇ ਸਾਫ਼ ਸਫਾਈ ਕੀਤੀ ਇਹਨਾਂ ਦੀ, ਤੇ ਕੋਈ ਇਹਨਾਂ ਦਾ ਰੇਟ ਆਪਾਂ ਫੋਨ ਤੇ ਕਰ ਲਾਂਗੇ ਜੇ ਕੋਈ ਹੋਇਆ ਤਾਂ।
ਹੂੰ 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 ਠੀਕ ਆ। ਤੇ ਇਹਨਾਂ ਨੂੰ ਤਾਂ ਤੋਰਨ ਨੂੰ ਤਾਂ ਰਹਿਣ ਨਹੀਂ ਦਈਏ ਪਾਉਂਦੀ ਹਨਾ।
ਵੇਖ ਲਓ, ਤੋਰਨੀ ਤਾਂ ਤੋਰ ਦਿੰਦੇ ਜੇ ਕਹੋ ਤਾਂ।
ਹਾਂ, ਤੋਰ ਦੇ ਫਿਰ, ਚੱਲ ਕੱਢ ਕੇ ਮਰਾਈ ਦੇ ਗੇੜਾ ਇੱਕ ਇੱਕ ਇਹਨਾਂ ਦਾ ਦੋਵਾਂ ਦਾ ਹੀ।
ਹਾਂ, ਮਾੜਾ ਜਿਹਾ ਇੱਧਰ ਨੂੰ ਗੇੜਾ ਕੱਢ ਦਿੰਦੇ ਆਪਾਂ।
ਹਾਂ, ਲੈ ਵੀ ਮਿੱਤਰੋ, ਇਹ ਤੁਹਾਡੇ ਨਾਲ ਫੋਨ ਤੇ ਰਾਬਤਾ ਕਾਇਮ ਹੋ ਜਾਊਗਾ, ਬਾਈ ਨਾਲ ਸੰਪਰਕ ਕਰ ਲਿਓ ਜਿੰਨਾ ਕੋ ਤੁਹਾਨੂੰ ਜਿਵੇਂ ਵੀ ਗੱਲਬਾਤ ਹੋਊਗੀ। ਇਹ ਬਾਈ ਜਗਦੇਵ ਦੇ ਕੋਲੇ ਜਿਹੜਾ ਸਾਹਣਾ ਭਲੂਰ ਪਿੰਡ ਦੇ ਵਿੱਚ, ਉਸ ਸਾਹਣ ਦੀ ਧੀ ਆ ਮਿੱਤਰੋ, 1.5 ਸਾਲ ਦੀ ਇਹਦੀ ਉਮਰ ਆ ਕੱਟੀ ਦੀ। ਵੇਖੋ ਤੁਸੀਂ ਝੋਲੀ ਝਾਲੀ ਦੀ ਬਹੁਤ ਚੰਗੀ ਆ ਥੱਲੋਂ ਕੱਟੀ ਕਰਮ ਵਾਲੀ ਮਿੱਤਰੋ। ਤੇ ਬਾਈ ਜਗਦੇਵ ਵੀ ਵਧਾਈ ਦਾ ਪਾਤਰ ਬਣ ਗਿਆ ਵੀ ਸਾਹਣ ਦੇ ਬੱਚੇ ਪਿੰਡਾਂ ਦੇ ਵਿੱਚ ਬੋਲਣ ਲੱਗ ਪਏ ਆ, ਵੀ ਖੜਨ ਲੱਗ ਪਿਆ ਜਾ ਕੇ ਵੀ ਆਹ ਬਾਈ ਜਗਦੇਵ ਦੇ ਬੱਚੇ ਆ ਗਏ ਮਿੱਤਰੋ।
ਹਾਂ, ਡੇਢ ਤੋਂ ਜੇ ਕੋਈ
ਤੇ ਆਹ ਵੇਖੋ ਮਿੱਤਰੋ, ਲੈ ਆਹ ਵੀ ਕੱਟਾ ਮਤਲਬ ਕੱਟੀ ਚੰਗੀ ਆ, ਨੀਲੀ ਰਾਵੀ ਦੇ ਪੱਖ ਬਾਹਲੇ ਆ ਇਹਦੇ ਵਿੱਚ, ਪੈਰ ਪੂਰ ਅੱਖਾਂ ਉੱਖਾਂ ਵਿਖਾਉਂਦੀ ਆ, ਪਰ ਹੈ ਥੋੜੀ ਜਿਹੀ ਮਾਰਕਿੰਗ ਜਿਹੜੀ ਨਜਾਇਜ਼ ਨਹੀਂ ਗੀ, ਜਾਇਜ਼ ਵਿੱਚ ਆ।
ਇਹਦਾ ਪਿੱਠ ਪੁੜਾ ਇਹਦਾ ਬਹੁਤ ਚੰਗਾ,
ਬੰਨ ਦਿਓ ਬਾਈ ਬਸ ਜੀ।
ਇਹ ਝੋਟੀ ਦੀ ਬਹੁਤ ਝੋਲੀ ਝਾਲੀ ਬਹੁਤ ਚੰਗੀ ਇਹਦੀ, ਲੇਵਾ ਲੂਵਾ ਨਾ
ਡਰਦੇ ਪਸ਼ੂ ਬਾਹਰ ਬੰਨੇ ਜਿਵੇਂ ਡਰਦੇ ਪਤਾ ਨਹੀਂ ਕਾਹਤੋਂ ਆ ਯਾਰ।
ਪਤਾ ਨਹੀਂ ਕਾਹਤੋਂ ਡਰਦੇ ਯਾਰ।
ਹਾਂ, ਜਿਵੇਂ ਬਾਹਰ ਵਾਲਾ ਪਸ਼ੂ ਡਰਦਾ ਨਹੀਂ ਹੁੰਦਾ ਵੇ ਹਨਾ।
ਹਾਂ, ਇਹਦਾ ਸਾਡੇ ਇੱਥੇ ਦੂਜਾ ਹੁੰਦੀਆਂ ਇੱਥੇ ਬੰਨੀਆਂ।
ਨਹੀਂ, ਜਿਵੇਂ ਹੁਣ ਆ ਬਾਹਰ ਬੂਰ ਬੰਨੀ ਐ, ਡਰ ਇਹਨਾਂ ਦਾ ਲੈਣਾ ਚਾਹੀਦਾ ਹਨਾ। ਨੰਬਰ ਦਈ ਬਾਈ ਕਰਾਂ ਦੀ ਯਾਰ।
ਨੰਬਰ ਹੈਗਾ ਆਪਾਂ 94172 75665, 94172 75665।
ਹਾਂ ਠੀਕ ਹੈ, ਇੱਕ ਵਾਰੀ ਹੋਰ ਬੋਲ ਦਈਏ ਜੀ। ਹਾਂਜੀ ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲ ਤੇ ਬਾਤ। ਸ਼ੁਕਰੀਆ, ਜਿਉਂਦੇ ਰਹੋ।